ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸੰਗਠਨ ਸਿਰਜਣ ਅਭਿਆਨ ਤਹਿਤ ਜਗਦੀਸ਼ ਚੰਦ ਜਾਗੜ ਅੱਜ ਬਲਾਕ ਕਾਂਗਰਸ ਦੇ ਭਵਾਨੀਗੜ੍ਹ ਦੇ ਵਿੱਚ ਕੀ ਅਧਿਵਾਸਨ ਦੇ ਵਿੱਚ ਮੀਟਿੰਗ ਦੇ ਵਿੱਚ ਪਹੁੰਚੇ। ਤਸਵੀਰਾਂ ਵੀ ਦੇਖ ਸਕਦੇ ਹੋ, ਗੁਰਦੀਪ ਸਿੰਘ ਘਰਾਚੋਂ ਬਲਾਕ ਪ੍ਰਧਾਨ ਬੋਲਦੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਸਾਬਕਾ ਬਲਾਕ ਸਮਿਤੀ ਚੇਅਰਮੈਨ ਬਰਿੰਦਰ ਪਨਮਾ ਅਤੇ ਇਸ ਮੌਕੇ ਤੇ ਗੋਗੀ ਨਾਰਾਇਣਗੜ੍ਹ, ਸੰਜੂ ਵਰਮਾ ਐਮਸੀ ਭਵਾਨੀਗੜ੍ਹ ਅਤੇ ਇਸ ਮੌਕੇ ਤੇ ਐਮਸੀ ਹਰਮਨ ਸਿੰਘ ਨੰਬਰਦਾਰ ਭਵਾਨੀਗੜ੍ਹ, ਹਰਦੀਪ ਸਿੰਘ ਤੂਰ। ਇਸ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ, ਗੁਰਦੀਪ ਸਿੰਘ ਘਰਾਚੋਂ ਬੋਲਦੇ ਨਜ਼ਰ ਆ ਰਹੇ ਹਨ। ਕਰਮਜੀਤ ਸਿੰਘ ਜੀ ਸਕਰੌਦੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਉੱਪਰ। ਇਸ ਮੌਕੇ ਤੇ ਲਖਵਿੰਦਰ ਸਿੰਘ ਲੱਖੀ ਕਾਕੜਾ ਜੀ ਅਤੇ ਬਿੱਟੂ ਖਾਨ ਅਤੇ ਇਸ ਮੌਕੇ ਤਸਵੀਰਾਂ ਵੀ ਦੇਖ ਸਕਦੇ ਹੋ, ਵੱਖ-ਵੱਖ ਆਗੂ ਸਾਹਿਬਾਨ ਪਹੁੰਚੇ ਹੋਏ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਿ ਪਾਰਟੀ ਦੇ ਸਰਗਰਮੀਆਂ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀਆਂ ਜਾ ਰਹੀਆਂ ਹਨ ਅਤੇ ਹੋਰ ਵੀ ਆਗੂ ਨਜ਼ਰ ਆ ਰਹੇ ਹਨ। ਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਕੰਦੋਲਾ
पूरे घर को हो नहीं सकता था।
ਅਤੇ ਹੋਰ ਵੀ ਕਾਂਗਰਸੀ ਆਗੂ ਪਹੁੰਚੇ ਹੋਏ ਸਨ।
क्या हमारा बेटा भी डॉक्टर बन सकता?
ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
बाबा पर आस लगाने वाला आज विश्वास जाग गया कि एक साधारण परिवार का बेटा भी डॉक्टर बन सकता।
ਸੰਗਠਨ ਦੇ ਪਹੁੰਚੇ ਹੋਏ ਮੈਂਬਰ ਅਤੇ ਸੁਣਾਉਣਾ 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 ਕੀ ਕਹਿੰਦੇ ਨਜ਼ਰ ਆਏ ਵਿਜੇਂਦਰ ਸਿੰਘ ਲਾਈ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਇਹਦਾ ਇਹ ਜਿਹੜਾ ਬੂਥ ਕਮੇਟੀ, ਮੰਡਲ ਕਮੇਟੀ, ਬਲਾਕ ਕਮੇਟੀ, ਇਹ ਸਾਰੀਆਂ ਦਾ ਗੱਲ ਆਉਂਦੀ ਹੈ ਤਾਂ ਸਾਡਾ ਕੱਲਾ ਕੱਲਾ ਵਰਕਰ ਜਿਹੜਾ ਪਿੰਡ ਦੇ ਵਿੱਚ ਬੈਠਾ ਹੈ, ਸਾਡਾ ਕੱਲਾ ਕੱਲਾ ਵਰਕਰ ਜਿਹੜੇ ਸਾਡੇ ਬੂਥ ਦੀ ਰਾਖੀ ਕਰਦਾ ਹੈ, ਉਹ ਸਾਰੇ ਲੋਕ ਉਸ ਪਾਰਟੀ ਦੇ ਪ੍ਰੋਗਰਾਮ ਦਾ ਹਿੱਸਾ ਬਣ ਸਕਣ ਔਰ ਉਹ ਕਾਮਯਾਬ ਤਰੀਕੇ ਦੇ ਨਾਲ ਉਹ ਪਾਰਟੀ ਦਾ ਪ੍ਰੋਗਰਾਮ ਅੱਛੇ ਤਰੀਕੇ ਨਾਲ, ਉਹਦੀ ਆਵਾਜ਼ ਚੰਗੇ ਤਰੀਕੇ ਨਾਲ ਪੂਰੇ ਪੰਜਾਬ ਜਾ ਸਕੇ। ਔਰ ਜਦੋਂ ਜਦੋਂ ਕੋਈ ਬੀੜਾ ਪਈ ਹੈ, ਹਮੇਸ਼ਾ ਸਾਡੇ ਕੱਲੇ ਕੱਲੇ ਵਰਕਰ ਨੇ ਮਿਲ ਕੇ ਸਾਥ ਦਿੱਤਾ ਹੈ। ਅੱਜ ਹੜ੍ਹਾਂ ਦੀ ਗੱਲ ਆਈ, ਸਾਨੂੰ ਸਭ ਨੂੰ ਪਤਾ ਕਿ ਗੁਰਦਾਸਪੁਰ ਤੇ ਅੰਮ੍ਰਿਤਸਰ ਵਾਲੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਸਾਡੇ ਕਿਸਾਨ ਭਰਾਵਾਂ ਦਾ, ਗਰੀਬ ਭਰਾਵਾਂ ਦਾ ਬਹੁਤ ਵੱਡੇ ਪੈਮਾਨੇ ਤੇ ਹੋਇਆ ਹੈ। ਔਰ ਅਸੀਂ ਸਭ ਤੋਂ ਪਹਿਲਾਂ ਸੋਚ ਰੱਖੀ ਕਿ ਸਾਡੇ ਇਲਾਕੇ ਦੇ ਵਿੱਚ ਮਾਈਨਿੰਗ ਮੰਤਰੀ ਹੋਣ, ਉਹ ਵੀ ਇਸ ਜ਼ਿਲ੍ਹੇ ਚੋਂ, ਤਾਂ ਸਾਡਾ ਸਾਰਾ ਇਲਾਕਾ ਤੇ ਜ਼ਿਲ੍ਹਾ ਆਮ ਆਦਮੀ ਪਾਰਟੀ ਨਾਲ ਜੁੜਿਆ ਹੈ ਤੇ ਆਮ ਆਦਮੀ ਪਾਰਟੀ ਦੀ ਵੱਡੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਇਸ ਇਲਾਕੇ ਚੋਂ ਬਣੀ। ਔਰ ਜਦੋਂ ਵੀ ਆਮ ਆਦਮੀ ਪਾਰਟੀ ਦੀ ਪੈਦਾਇਸ਼ ਹੋਈ, ਉਹ ਪੈਦਾਇਸ਼ ਇਸ ਇਲਾਕੇ ਚੋਂ ਹੋਈ ਸੀ। ਔਰ ਮੈਂ
ਉਹ ਗੱਲ ਮੁੱਖ ਮੰਤਰੀ ਸੀਗੇ।
ਸਾਡੇ ਬਰਸਾਤ ਦੀ ਅਕਾਲ ਪੈ ਗਿਆ ਰਾਜਸਥਾਨ ਦੇ ਅੰਦਰ। ਇੱਕ ਹਜ਼ਾਰ ਤੂੜੀ ਦੀ ਗੱਡੀ, ਮੁੱਖ ਮੰਤਰੀ ਨੇ ਅਪੀਲ ਕੀਤੀ ਪੰਜਾਬ ਦੇ ਸਰਕਾਰ ਨੂੰ, ਇੱਕ ਹਜ਼ਾਰ ਤੂੜੀ ਦੀ ਗੱਡੀ ਤੇ ਇੱਕ ਹਜ਼ਾਰ ਕਣਕ ਦੀ ਬੋਰੀਆਂ ਦੀ ਗੱਡੀ ਰਾਜਸਥਾਨ 'ਚ ਗਈ ਸੀ। ਜਿਨ੍ਹਾਂ ਦੇ ਘਰੇ ਦੋ ਕਿਲੋ ਦਾਣੇ ਨਹੀਂ ਹੁੰਦੇ ਤੇ ਉਹਨਾਂ ਦੇ ਘਰੇ ਪੰਜ ਪੰਜ ਬੋਰੀਆਂ ਕਣਕ ਦੀਆਂ ਸੀਗੀਆਂ। ਸਾਰਾ ਮੁਲਕ ਪੰਜਾਬ ਕੰਨੀ ਝਾਕਦਾ ਹੈ। ਜਦੋਂ ਪਹਿਲੀ ਦਫਾ ਜਿਹੜਾ ਸਿਰਮੌਰ ਹਿੰਦੁਸਤਾਨ ਦਾ ਸੂਬਾ ਹੋਵੇ, ਉਹਦਾ ਮੁੱਖ ਮੰਤਰੀ ਹੱਥ ਪਸਾਰ ਰਿਹਾ ਹੈ ਔਰ ਡੇਢ ਸਾਲ ਦੇ ਅੰਦਰ ਬੇੜਾ ਗਰਕ ਕਰ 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 ਕਰਕੇ ਰੱਖਤਾ ਸਰਕਾਰ ਦਾ ਸਾਢੇ ਤਿੰਨ ਸਾਲਾਂ ਦੇ ਅੰਦਰ। ਜਿਹੜੇ ਮੁੱਖ ਮੰਤਰੀ ਕਹਿ ਰਿਹਾ ਵੀ ਮੈਂ ਬੇ ਬੇਸਹਾਰਾ, ਤੇ ਦੂਜੇ ਪਾਸੇ ਦਿੱਲੀ ਦੀ ਸਰਕਾਰ, ਉਹ ਨਰਿੰਦਰ ਮੋਦੀ ਜੀ ਨੇ ਪੰਜ ਵਾਅਦੇ ਝੂਠੇ ਕਰਕੇ ਸਰਕਾਰ ਬਣਾਈ ਸੀਗੀ ਕਿ ਭਾਈ बहनों, सरकार बनाओ बीजेपी की, दो करोड़ लोगों को रोजगार दूंगा, उन्नीस सौ पांच साल के किसान की आमदनी दुगनी होगी, विदेशों से काला धन आएगा, भ्रष्टाचार खत्म होगा, महंगाई खत्म होगी और पंद्रह पंद्रह लाख है लाख रुपए भवानीगढ़ के लोगों के खाते में डालेंगे। ਉਸ ਆਧਾਰ ਤੇ ਲੋਕਾਂ ਨੇ ਵੋਟ ਪਾ ਕੇ ਸਰਕਾਰ ਬਣਾਤੀ। ਅੱਜ ਉਹ ਨਿਰੰਕੁਸ਼ ਹੋ ਗਏ ਹੈ, ਝੂਠੀਆਂ ਗੱਲਾਂ ਕਰਕੇ ਲੋਕਾਂ ਦੀ ਇਮੋਸ਼ਨ ਨੂੰ ਕੈਸ਼ ਕਰਕੇ ਸਰਕਾਰ ਬਣਾ ਲਈ ਹੈ। ਉਹ ਸਰਕਾਰ ਨੇ ਕੀ ਕੀਤਾ ਕਿ ਐਮਐਸਪੀ ਦੀ ਗੱਲ ਤਾਂ ਭੁੱਲ ਗਏ, ਜਿਹੜੇ ਦੋ ਹਜ਼ਾਰ ਬਾਈ ਦੇ ਕਿਸਾਨ ਦੀ ਆਮਦਨੀ ਦੁੱਗਣੀ ਕਰਨ ਦੀ ਗੱਲ ਕਰਦਾ ਸੀਗਾ, ਜਿਹੜੀ ਆਮਦਨੀ ਸੀ ਉਹ ਵੀ ਖੋਹ ਲਈ ਹੈ। ਪਹਿਲੀ ਵਾਰ ਪਾਰਲੀਮੈਂਟ ਦੇ ਅੰਦਰ ਕਿਸਾਨ ਜਥੇਬੰਦੀਆਂ ਦੇ ਬਗੈਰ ਚਰਚਾ ਕੀਤੇ ਹੋਏ।
ਕੀ ਕਰੀ ਜਾਂਦੇ ਹੋ?
ਦੇਖੀਏ, ਪੂਰੇ ਪੰਜਾਬ 'ਚ ਕਾਂਗਰਸ ਦਾ ਸੰਗਠਨ ਸਿਰਜਣ ਅਭਿਆਨ ਚੱਲ ਰਿਹਾ ਹੈ। ਸਰ, ਸਾਡੇ ਕਾਂਗਰਸ ਦੇ ਵਰਕਰਸ ਨੂੰ ਅਸੀਂ ਸਾਰੀ ਅਸੈਂਬਲੀਆਂ ਦੇ ਅੰਦਰ, ਸਾਰੇ ਬਲੋਕਾਂ ਦੇ ਅੰਦਰ ਜਾ ਰਹੇ ਆ ਤੇ ਕਾਂਗਰਸ ਦੇ ਸਾਡੇ ਸਟੇਕ ਹੋਲਡਰਸ, ਉਹਨਾਂ ਨਾਲ ਗੱਲ ਕਰਕੇ, ਰਾਏ ਮਸ਼ਵਰੇ ਕਰਕੇ ਅਸੀਂ ਹਾਈ ਕਮਾਂਡ ਰਿਪੋਰਟ ਪੇਸ਼ ਕਰਕੇ ਡਿਸਟ੍ਰਿਕਟ ਕਾਂਗਰਸ ਕਮੇਟੀ ਪ੍ਰੈਜ਼ੀਡੈਂਟ ਦਾ ਅਸੀਂ ਫੈਸਲਾ ਕਰਨਾ ਹੈ। ਉਹਦੇ ਵਾ ਉਹਦੇ ਲਈ ਮੈਂ ਅੱਜ ਸੰਗਰੂਰ ਲੋਕ ਸਭਾ ਦੇ ਭਵਾਨੀਗੜ੍ਹ ਬਲੋਕ 'ਚ ਮੈਂ ਆਇਆ। ਇੱਕਮਾਤਰ ਮਕਸਦ ਉਹੀ ਹੈ।
ਇਹ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜੇ ਕੌਮੀ ਪੱਧਰ ਤੋਂ ਤਿਆਰ ਹੋ ਕੇ ਆਉਣਗੇ ਹੁਣ ਜਾਂ ਕਿੱਦਾਂ ਵੀ ਇੱਥੋਂ ਤੁਸੀਂ ਨਾਮ?
ਇਹ ਜ਼ਿਲ੍ਹਾ ਪ੍ਰਧਾਨ ਸਿਰਫ ਲੋਕਾਂ ਦੀ ਰਾਏ ਨਾਲ, ਇਹ ਲੋਕਲ ਸੰਗਰੂਰ ਦੇ ਸਾਡੇ ਕਾਂਗਰਸ ਦੇ ਵਰਕਰ ਹੈ, ਉਹਨਾਂ ਦੀ ਰਾਏ ਨਾਲ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟ ਦਾ ਫੈਸਲਾ ਕਰਨਾ।
ਅ, ਵੱਡੀ ਪੱਧਰ ਤੇ ਤੁਸੀਂ ਮੀਟਿੰਗ ਕਰ ਰਹੇ ਹੋ, ਜ਼ਿਲ੍ਹਾ ਸੰਗਰੂਰ ਦੇ ਅੰਦਰ ਬਲਾਕਾਂ 'ਚ ਜਾ ਰਹੇ ਹੋ, ਕਿਵੇਂ ਆਸ਼ਵਾਸਨ ਮਿਲ ਰਿਹਾ ਲੋਕਾਂ ਦਾ ਪਿਛਲੀ ਵਾਰੀ ਨਾਲੋਂ?
ਬਿਲਕੁਲ, ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਸਾਡੇ ਸਾਰੇ ਵਰਕਰ ਨੇ ਮਹਿਸੂਸ ਕਰ ਰਹੇ ਕਿ ਪਹਿਲੀ ਵਾਰ ਹਾਈ ਕਮਾਂਡ ਨੇ ਸਾਡੀ ਗੱਲ ਪੁੱਛੀ ਗਈ ਹੈ, ਸਾਡੀ ਰਾਏ ਨੂੰ ਮਹੱਤਵ ਦਿੱਤਾ ਗਿਆ ਹੈ। ਇਹਦੇ ਨਾਲ ਨਾਲ ਜਿਹੜੀ ਵਰਤਮਾਨ ਸਰਕਾਰ ਹੈ, ਉਹਦੇ ਖਿਲਾਫ ਵੀ ਬਹੁਤ ਜ਼ਿਆਦਾ ਵਿਦਰੋਹ ਹੈ ਲੋਕਾਂ ਦਾ।
ਅ, ਪਾਰਟੀ ਦੀ ਜਿਵੇਂ ਫੁੱਟ ਲੈ ਕੇ ਫੇਰ ਉਹੀ ਸਵਾਲ ਹੋ ਜਾਂਦੇ ਨੇ ਵੀ ਨਿਚਲੀ ਪੱਧਰ ਤੋਂ ਲੈ ਕੇ ਉੱਪਰ ਤੱਕ ਹਾਈ ਕਮਾਂਡ ਕਿਵੇਂ ਤੁਸੀਂ ਏਕੇ ਨਾਲ ਚੱਲੋਗੇ ਵੀ ਅਗਰ ਹਰਿਆਣਾ ਦੇ ਵਿੱਚ ਕਿੱਡੀ ਵੱਡੀ ਪੱਧਰ ਤੇ ਨੁਕਸਾਨ ਹੋ ਸਕਦਾ?
ਪਾਰਟੀ 'ਚ ਕਿਸੇ ਪ੍ਰਕਾਰ ਦੀ ਕੋਈ ਫੁੱਟ ਨਹੀਂ ਹੈ। ਜਦੋਂ ਥੱਲੋਂ ਸਾਰਿਆਂ ਦੀ ਰਾਏ ਕਰਕੇ ਜਦੋਂ ਡਿਸਟ੍ਰਿਕਟ ਪ੍ਰਧਾਨ ਦਾ ਫੈਸਲਾ ਕਰਨਾ, ਫਿਰ ਫੁੱਟ ਦਾ ਸਵਾਲ ਹੀ ਨਹੀਂ ਹੈ ਕੋਈ।
ਠੀਕ ਹੈ।